ਪੰਜਾਬ ਕੈਬਨਿਟ ਵਿੱਚ ਅੱਜ ਵੱਡੇ ਧਮਾਕੇ ਹੋਏ ਨੇ। ਆਮ ਕਿਹਾ ਜਾਂਦਾ ਸੀ ਵੀ ਅੱਜ ਪੰਜਾਬ ਕੈਬਨਿਟ ਵਿੱਚ ਸੰਜੀਵ ਅਰੋੜਾ, ਜਿਹੜੇ ਰਾਜ ਸਭਾ ਦੇ ਮੈਂਬਰ ਸੀ ਔਰ ਅਸਤੀਫਾ ਦੇ ਕੇ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੋਂ ਚੋਣ ਲੜੇ ਸੀ, ਉਹਨਾਂ ਦੀ ਕੈਬਨਿਟ 'ਚ ਐਂਟਰੀ ਹੋਊਗੀ। ਪਰ ਐਂਟਰੀ ਹੋਣ ਦੇ ਨਾਲ ਇੱਕ ਵੱਡਾ ਧਮਾਕਾ ਇਹ ਹੋਇਆ ਵੀ ਕੈਬਨਿਟ ਦੇ ਸੀਨੀਅਰ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਕੈਬਨਿਟ ਤੋਂ ਛੁੱਟੀ ਕਰ ਦਿੱਤੀ। ਉਹਨਾਂ ਦਾ NRI ਵਿਭਾਗ ਤੇ ਉਦਯੋਗ ਵਿਭਾਗ ਤਰਨਪ੍ਰੀਤ ਸੋਹਣ ਤੋਂ ਲੈ ਕੇ ਸੰਜੀਵ ਅਰੋੜਾ ਸਾਹਿਬ ਨੂੰ ਦੇ ਦਿੱਤਾ ਔਰ ਕੁਲਦੀਪ ਧਾਲੀਵਾਲ ਨੂੰ ਘਰ ਨੂੰ ਤੋਰ ਦਿੱਤਾ। ਇਹ ਵੱਡਾ ਫੈਸਲਾ ਕੀਤਾ ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਮਾਨ ਵੱਲੋਂ। ਜਾਣਕਾਰੀ ਇਹ ਮਿਲੀ ਹੈ ਵੀ ਜਦੋਂ ਸੰਜੀਵ ਅਰੋੜਾ ਨੂੰ ਸਹੁੰ ਚੁਕਾਈ ਗਈ ਮੰਤਰੀ ਦੇ ਅਹੁਦੇ ਦੀ, ਤੇ ਫਿਰ ਉਹਨਾਂ ਨੂੰ ਉਦਯੋਗ ਤੇ NRI ਵਿਭਾਗ ਦੇਣ ਦੀਆਂ ਕਨਸੋਵਾਂ ਬਾਹਰ ਆਈਆਂ ਤੇ ਨਾਲ ਦੀ ਨਾਲ ਪਤਾ ਲੱਗਾ ਕੁਲਦੀਪ ਧਾਲੀਵਾਲ ਕੋਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਸਤੀਫਾ ਮੰਗ ਲਿਆ ਔਰ ਹੈਰਾਨੀਜਨਕ ਢੰਗ ਨਾਲ ਇਹ ਅਸਤੀਫਾ ਮੰਗਣ ਤੋਂ ਬਾਅਦ ਕੁਲਦੀਪ ਧਾਲੀਵਾਲ ਦੀ ਕੈਬਨਿਟ ਵਿੱਚੋਂ ਛੁੱਟੀ ਹੋ ਗਈ। ਕੈਬਨਿਟ ਤੋਂ ਛੁੱਟੀ ਕਰਨ ਦੇ ਕੀ ਕਾਰਨ ਨੇ, ਕਈ ਤਰ੍ਹਾਂ ਦੀ ਚਰਚਾ ਚੱਲ ਰਹੀ ਆ। ਹਾਲੇ ਕੱਲ੍ਹ ਹੀ ਕੁਲਦੀਪ ਸਿੰਘ ਧਾਲੀਵਾਲ ਦਿੱਲੀ ਸਨ। ਦਿੱਲੀ ਵਿੱਚ ਉਹ ਕੇਂਦਰ ਦੇ ਕੁਝ ਮੰਤਰੀਆਂ ਨੂੰ ਮਿਲੇ ਸੀ। ਮੰਤਰੀਆਂ ਨੂੰ ਮਿਲਣ ਦਾ ਮਨੋਰਥ ਇਹ ਸੀ ਵੀ ਉਹ ਆਪਣੇ ਅਜਨਾਲਾ ਵਿਧਾਨ ਸਭਾ ਹਲਕੇ ਦੀਆਂ ਕੁਝ ਮੰਗਾਂ ਲੈ ਕੇ ਗਏ ਸੀ। ਕੁਲਦੀਪ ਧਾਲੀਵਾਲ ਪਹਿਲੋਂ ਵੀ ਆਪਣੇ ਹਲਕੇ ਦੀਆਂ ਮੰਗਾਂ ਲੈ ਕੇ ਮੰਤਰੀਆਂ ਨੂੰ, ਕੇਂਦਰੀ ਮੰਤਰੀਆਂ ਨੂੰ ਮਿਲਦੇ ਰਹੇ ਨੇ ਔਰ ਕੱਲ੍ਹ ਵੀ ਇਸੇ ਸੰਦਰਭ ਵਿੱਚ ਉਹ ਦਿੱਲੀ ਵਿੱਚ ਸਰਗਰਮ ਸਨ। ਅੱਜ ਸਵੇਰੇ ਹੀ ਕੁਲਦੀਪ ਧਾਲੀਵਾਲ ਚੰਡੀਗੜ੍ਹ ਆਏ ਔਰ ਇਸੇ ਦੌਰਾਨ ਇਹ ਵੱਡਾ ਘਟਨਾਕ੍ਰਮ ਵਾਪਰ ਗਿਆ। ਕੁਲਦੀਪ ਧਾਲੀਵਾਲ ਇੱਕ ਬੇਬਾਕ ਸ਼ਖਸੀਅਤ ਨੇ, ਉਹ ਹਰੇਕ ਸਿਆਸੀ ਮੁੱਦੇ ਤੇ ਬੜੀ ਬੇਬਾਕੀ ਨਾਲ ਬੋਲਦੇ ਨੇ ਔਰ ਜਦੋਂ ਵੀ ਪੰਜਾਬ ਸਰਕਾਰ ਉੱਤੇ ਕੋਈ ਕ੍ਰਾਈਸਿਸ ਆਇਆ, ਭਾਵੇਂ ਉਹ ਕਿਸਾਨਾਂ ਦੀ ਮੂਵਮੈਂਟ ਹੋਵੇ, ਭਾਵੇਂ ਕਿਸੇ ਹੋਰ ਤਰ੍ਹਾਂ ਦਾ ਸਿਆਸੀ ਮੁੱਦਾ ਹੋਵੇ, ਉਹ ਇੱਕਦਮ ਐਕਟਿਵ ਹੋ ਜਾਂਦੇ ਸੀ ਔਰ ਕਈ ਵਾਰੀ ਸਰਕਾਰ ਨੇ ਉਹਨਾਂ ਦੀਆਂ ਅਹਿਮ ਡਿਊਟੀਆਂ ਵੀ ਲਾਈਆਂ ਸੀ। ਕੁਲਦੀਪ ਧਾਲੀਵਾਲ ਜਿਹੜੇ ਮਜ਼ਾਕ 'ਚ ਕਿਹਾ ਜਾਂਦਾ ਸੀ ਵੀ ਕੈਬਨਿਟ ਵਿੱਚ ਸਭ ਤੋਂ ਲੰਬੇ ਉੱਚੇ ਮੰਤਰੀ ਨੇ, ਔਰ ਨਾਲ ਦੀ ਨਾਲ ਇਹ ਵੀ ਕਿਹਾ ਜਾਂਦਾ ਸੀ ਵੀ ਕੁਲਦੀਪ ਧਾਲੀਵਾਲ ਜਦੋਂ ਉਹਨਾਂ ਕੋਲ ਪੇਂਡੂ ਵਿਕਾਸ ਵਿਭਾਗ ਸੀ ਤੇ ਉਹਨਾਂ 10,000 ਦੇ ਕਰੀਬ ਪੰਚਾਇਤੀ ਜ਼ਮੀਨ ਜਿਹਦੇ ਤੇ ਨਜਾਇਜ਼ ਕਬਜ਼ੇ ਹੋਏ ਸੀ, ਉਹਨੂੰ ਖਾਲੀ ਵੀ ਕਰਵਾਇਆ ਸੀ ਔਰ ਦੇਸ਼ ਵਿਦੇਸ਼ ਵਿੱਚ ਕੁਲਦੀਪ ਧਾਲੀਵਾਲ ਦੀ ਖੂਬ ਸ਼ਲਾਘਾ ਹੋਈ ਸੀ, ਬੜੀ ਚਰਚਾ ਹੋਈ ਸੀ। ਔਰ ਇਹ ਵੀ ਕਿਹਾ ਜਾਂਦਾ ਵੀ ਕੁਲਦੀਪ ਧਾਲੀਵਾਲ ਬੜੀ ਬੇਬਾਕੀ ਨਾਲ ਲੋਕਾਂ ਨੂੰ ਮਿਲਦੇ ਨੇ, ਭਾਵੇਂ ਉਹ ਅਜਨਾਲਾ ਹਲਕੇ ਦੇ ਹੋਣ, ਭਾਵੇਂ ਸਾਰੇ ਪੰਜਾਬ ਚੋਂ ਕਿਤੇ ਵੀ ਆਏ ਹੋਣ, ਉਹ ਹਰੇਕ ਵਿਅਕਤੀ ਜਿਹੜਾ ਉਹਨਾਂ ਨੂੰ ਆਸ ਲੈ ਕੇ ਮਿਲਣ ਆਉਂਦਾ, ਉਹਦੀ ਪੂਰੀ ਮਦਦ ਕਰਨ ਦਾ ਯਤਨ ਕਰਦੇ ਸੀ। ਇਦਾਂ ਦੀਆਂ ਸੈਕਟਰੀਏਟ 'ਚ ਵੀ ਚਰਚਾ ਚੱਲਦੀ ਰਹਿੰਦੀ ਸੀ ਵੀ ਕੁਲਦੀਪ ਧਾਲੀਵਾਲ ਦੇ ਕਮਰੇ 'ਚ ਅਕਸਰ ਲੋਕਾਂ ਦਾ ਮੇਲਾ ਲੱਗਾ ਰਹਿੰਦਾ। ਸੋ ਇਹ ਕਈ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ ਵੀ ਕੁਲਦੀਪ ਧਾਲੀਵਾਲ ਕੋਲੋਂ ਸਰਕਾਰ ਨੇ, ਪਾਰਟੀ ਨੇ ਅਸਤੀਫਾ ਕਿਉਂ ਮੰਗਿਆ, ਇਹਦੇ ਭੇਤ ਤੇ ਹਾਲੇ ਖੁੱਲੇ ਨਹੀਂ, ਪਰ ਚਰਚਾ ਬੜੀ ਗਰਮ ਹੈ। ਸੋ ਅੱਜ ਇੱਕ ਮੰਤਰੀ ਸ਼ਾਮਲ ਕੀਤਾ ਤੇ ਇੱਕ ਮੰਤਰੀ ਦੀ ਛਾਂਟੀ ਕਰਤੀ ਹੈ। ਇਸ ਲਈ ਹੁਣ ਹਾਲੇ ਵੀ ਪੰਜਾਬ ਕੈਬਨਿਟ ਵਿੱਚ ਦੋ ਅਸਾਮੀਆਂ ਮੰਤਰੀਆਂ ਦੀਆਂ ਖਾਲੀ ਨੇ ਔਰ ਕਿਹਾ ਜਾਂਦਾ ਵੀ ਅਗਲੇ ਦਿਨੀ ਇਹਦੇ ਵਿੱਚ ਫੇਰ ਕੋਈ ਅੱਗਾ ਪਿੱਛਾ ਕੈਬਨਿਟ 'ਚ ਕੀਤਾ ਜਾ ਸਕਦਾ। ਭਗਵੰਤ ਸਿੰਘ ਮਾਨ ਦੀ ਕੈਬਨਿਟ ਵਿੱਚ ਸੱਤਵੀਂ ਵਾਰ, ਜਦੋਂ ਦੇ ਉਹ ਮੁੱਖ ਮੰਤਰੀ ਬਣੇ ਨੇ, ਸੱਤਵੀਂ ਵਾਰ ਅੱਜ ਵਾਧਾ ਘਾਟਾ ਕੀਤਾ ਗਿਆ। ਅਕਸਰ ਅਪ ਡਾਊਨ ਕੈਬਨਿਟ ਵਿੱਚ ਹੁੰਦੇ ਰਹੇ ਨੇ ਔਰ ਕਈ ਵਾਰੀ ਕੈਬਨਿਟ 'ਚ ਕਿਸੇ ਨੂੰ ਕੱਢਣ, ਕਿਸੇ ਨੂੰ ਪਾਉਣ ਦੀ ਜਦੋਂ ਖਬਰ ਆਉਂਦੀ ਸੀ ਔਰ ਸਾਰਾ ਪੰਜਾਬ ਹੈਰਾਨ ਰਹਿ ਜਾਂਦਾ ਸੀ ਔਰ ਵੱਡੇ ਪੱਧਰ ਤੇ ਹੈਰਾਨੀਜਨਕ ਗੱਲਾਂ ਕੈਬਨਿਟ 'ਚ ਹੁੰਦੀਆਂ ਰਹੀਆਂ ਨੇ। ਜੇ ਪੰਜਾਬ ਕੈਬਨਿਟ ਦੀ ਗੱਲ ਕਰੀਏ ਤੇ 7 ਮੰਤਰੀ ਪਹਿਲੋਂ ਛਾਂਟੀ ਕੀਤੇ ਜਾ ਚੁੱਕੇ ਨੇ ਕੈਬਨਿਟ 'ਚੋਂ ਤੇ ਹੁਣ 8ਵੇਂ ਮੰਤਰੀ ਕੁਲਦੀਪ ਧਾਲੀਵਾਲ ਦੀ ਅੱਜ ਛਾਂਟੀ ਹੋਈ ਹੈ। ਫੌਜਾ ਸਿੰਘ ਸਰਾਰੀ ਜਿਹੜੇ ਬੜੇ ਚਰਚਿਤ ਰਹੇ ਕਈ ਆਡੀਓ ਦੇ ਮਾਮਲੇ ਵਿੱਚ, ਪਹਿਲੋਂ ਉਹਨਾਂ ਦੀ ਛਾਂਟੀ ਹੋਈ ਸੀ। ਇਸੇ ਤਰ੍ਹਾਂ ਚੇਤਨ ਸਿੰਘ ਜੌੜਾ ਮਾਜਰਾ ਬੜਾ ਪਾਵਰਫੁਲ ਕਿਸੇ ਵੇਲੇ ਮੰਤਰੀ ਸੀ, ਬੜੇ ਅਹਿਮ ਵਿਭਾਗ, ਜਲ ਸਰੋਤ ਵਿਭਾਗ, ਲੋਕ ਸੰਪਰਕ ਵਿਭਾਗ ਚੇਤਨ ਸਿੰਘ ਜੋੜਾ ਮਾਜਰਾ ਕੋਲ ਸੀ। ਕੁਝ ਮਹੀਨੇ ਜੋੜਾ ਮਾਜਰਾ ਸਾਹਿਬ ਦੀ ਤੂਤੀ ਬੋਲਦੀ ਸੀ, ਸਭ ਤੋਂ ਸਟਰੋਂਗ ਮੰਤਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਬਾਅਦ ਮੰਨਿਆ ਜਾਂਦਾ ਸੀ, ਪਰ ਉਹਨਾਂ ਦੇ ਵੀ ਛਾਂਟੀ ਕਰ ਦਿੱਤੀ ਗਈ ਸੀ। ਇੰਦਰਬੀਰ ਸਿੰਘ ਨਿੱਜਰ ਇੱਕ ਸਿੱਖ ਸ਼ਖਸੀਅਤ ਜਿਹੜੇ ਖਾਲਸਾ ਦੀਵਾਨ ਸੁਸਾਇਟੀ ਦੇ ਪ੍ਰਧਾਨ ਨੇ, ਬਹੁਤ ਵੱਡੀ ਸੰਸਥਾ ਸਿੱਖਾਂ ਦੀ, ਪਿਛਲੇ ਸਮੇਂ ਉਹਨਾਂ ਦੇ ਵੀ ਛਾਂਟੀ ਕਰ ਦਿੱਤੀ ਸੀ। ਉਹਨਾਂ ਕੋਲ ਬੜਾ ਵੱਡਾ ਲੋਕਲ ਡਿਪਾਰਟਮੈਂਟ ਸੀ, ਸਥਾਨਕ ਸਰਕਾਰ ਵਿਭਾਗ ਸੀ, ਪਰ ਉਹਨਾਂ ਦੀ ਵੀ ਅਚਨਚੇਤ ਛਾਂਟੀ ਜਿਹੜੀ ਕਰ ਦਿੱਤੀ ਗਈ ਸੀ। ਕਿਹਾ ਜਾਂਦਾ ਸੀ ਵੀ ਇੰਦਰਵੀਰ ਸਿੰਘ ਨਿੱਜਰ ਅਰਵਿੰਦ ਕੇਜਰੀਵਾਲ ਦੇ ਵੀ ਬਹੁਤ ਨੇੜੇ ਨੇ, ਕਿਉਂਕਿ ਸ਼ੁਰੂ ਤੋਂ ਮੁੱਢ ਤੋਂ ਜਦੋਂ ਵੀ ਅੰਮ੍ਰਿਤਸਰ ਕਿਤੇ ਕੋਈ ਆਮ ਆਦਮੀ ਪਾਰਟੀ ਦਾ ਪ੍ਰੋਗਰਾਮ ਹੁੰਦਾ ਸੀ ਤੇ ਨਿੱਜਰ ਸਾਹਿਬ ਮੋਹਰੀ ਰੋਲ ਅਦਾ ਕਰਦੇ ਸੀ। ਇਸੇ ਤਰ੍ਹਾਂ ਇੰਦਰਵੀਰ ਨਿੱਜਰ ਪਹਿਲੋਂ ਉਹ ਵੀ ਅੰਮ੍ਰਿਤਸਰ ਨਾਲ ਸੰਬੰਧਿਤ ਹੈ, ਉਹਨਾਂ ਦੀ ਛਾਂਟੀ ਹੋਈ ਸੀ ਤੇ ਅੱਜ ਦੂਸਰੇ ਅੰਮ੍ਰਿਤਸਰੀਏ ਮਾਝੇ ਦੇ ਕੁਲਦੀਪ ਧਾਲੀਵਾਲ ਦੀ ਜਿਹੜੀ ਹੈ ਕੈਬਨਿਟ ਚੋਂ ਛਾਂਟੀ ਹੋ ਗਈ ਹੈ। ਇਸੇ ਤਰ੍ਹਾਂ ਕਲਾਕਾਰ ਵਜੋਂ ਆਮ ਆਦਮੀ ਪਾਰਟੀ ਵਿੱਚ ਬੜੇ ਚਾਅ ਨਾਲ ਸ਼ਾਮਲ ਹੋਈ ਸੀ ਗਗਨ ਅਨਮੋਲ ਮਾਨ। ਗਗਨ ਅਨਮੋਲ ਮਾਨ ਦੀ ਵੀ ਪਿਛਲੇ ਸਮੇਂ ਕੈਬਨਿਟ ਵਿੱਚੋਂ ਛਾਂਟੀ ਕਰ ਦਿੱਤੀ ਗਈ ਸੀ, ਉਦੋਂ ਵੀ ਬੜੀ ਚਰਚਾ ਹੋਈ ਸੀ। ਵਿਜੇ ਸਿੰਗਲਾ ਕਿਸੇ ਵੇਲੇ ਪੰਜਾਬ ਦੇ ਸਿਹਤ ਮੰਤਰੀ ਸੀ। ਪਹਿਲੀ ਕੈਬਨਿਟ ਜਦੋਂ ਬਣਾਈ ਸੀ ਭਗਵੰਤ ਸਿੰਘ ਮਾਨ, ਉਸ ਕੈਬਨਿਟ ਵਿੱਚ ਵਿਜੇ ਸਿੰਗਲਾ ਇੱਕ ਪਾਵਰਫੁਲ ਮੰਤਰੀ ਸੀ, ਪਰ ਇੱਕ ਦੋ ਮਹੀਨਿਆਂ ਬਾਅਦ ਹੀ ਭਗਵੰਤ ਮਾਨ ਹੋਣਾਂ ਨੇ ਖੁਦ ਇਹ ਗੱਲ ਕਹੀ ਸੀ ਵੀ ਵਿਜੇ ਸਿੰਗਲਾ ਕਰਪਸ਼ਨ ਦੇ ਮਾਮਲੇ ਵਿੱਚ ਸ਼ਾਮਲ ਨੇ, ਉਹਨਾਂ ਕੋਲ ਪੱਕੇ ਸਬੂਤ ਨੇ, ਆਡੀਓ ਵੀ ਆ ਗਈ ਹੈ ਤੇ ਵਿਜੀਲੈਂਸ ਨੇ ਤੁਰੰਤ ਵਿਜੇ ਸਿੰਗਲਾ ਨੂੰ ਗ੍ਰਿਫਤਾਰ ਕਰ ਲਿਆ ਸੀ ਔਰ ਭਗਵੰਤ ਸਿੰਘ ਮਾਨ ਨੇ ਵਿਜੇ ਸਿੰਗਲਾ ਦੀ ਕੈਬਨਿਟ ਚੋਂ ਛਾਂਟੀ ਕਰ ਦਿੱਤੀ ਸੀ। ਉਂਝ ਪਿਛਲੇ ਦਿਨੀ ਪੰਜਾਬ ਪੁਲਿਸ ਨੇ, ਵਿਜੀਲੈਂਸ ਨੇ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਦੇ ਦਿੱਤੀ ਹੈ, ਪਰ ਉਹਨਾਂ ਦੇ ਵੀ ਕੈਬਨਿਟ ਚੋਂ ਪਹਿਲਾਂ ਛਾਂਟੀ ਹੋ ਚੁੱਕੀ ਹੈ। ਇਸੇ ਤਰ੍ਹਾਂ ਇੱਕ ਹੋਰ ਨਾਮ ਹੈ ਬ੍ਰਹਮ ਸ਼ੰਕਰ ਜਿੰਪਾ, ਸਟਰੋਂਗ ਮੰਤਰੀ ਸਨ, ਕਿਸੇ ਵੇਲੇ ਮਾਲ ਮੰਤਰੀ ਸੀ, ਬੜੀਆਂ ਅਹਿਮ ਜ਼ਿੰਮੇਵਾਰੀਆਂ ਸੀ, ਹੋਰ ਵੀ ਕਈ ਅਹਿਮ ਵਿਭਾਗ ਸੀ, ਇਹਨਾਂ ਦੇ ਵੀ ਪਿਛਲੇ ਸਮੇਂ ਕੈਬਨਿਟ ਚੋਂ ਛਾਂਟੀ ਹੋ ਗਈ ਸੀ। ਔਰ ਇਸੇ ਤਰ੍ਹਾਂ ਮੀਤ ਹੇਅਰ ਆਮ ਆਦਮੀ ਪਾਰਟੀ ਦਾ ਇੱਕ ਨੌਜਵਾਨ ਤੇ ਬੜਾ ਕਿਹਾ ਜਾਂਦਾ ਵੀ ਬੜਾ ਹੀ ਉਹ ਸੁਲਝਿਆ ਲੀਡਰ ਹੈ। ਭਾਵੇਂ ਉਹਦੀ ਛਾਂਟੀ ਇਸ ਰੂਪ 'ਚ ਤਾਂ ਨਹੀਂ ਸੀ ਹੋਈ ਸੀ ਕੈਬਨਿਟ ਵਿੱਚੋਂ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਕੱਢਿਆ ਗਿਆ, ਪਰ ਉਹ ਸੰਸਦ ਮੈਂਬਰ ਦੇ ਚੋਣ ਸੰਗਰੂਰ ਤੋਂ ਲੜੇ ਸੀ, ਜਿੱਤ ਗਏ ਸੀ ਤੇ ਉਹਨਾਂ ਨੂੰ ਕੈਬਨਿਟ ਚੋਂ ਅਸਤੀਫਾ ਦੇਣਾ ਪਿਆ ਸੀ। ਵੈਸੇ ਮੀਤ ਹੇਅਰ ਜਦੋਂ ਉਹਨਾਂ ਦਾ ਪਿਛਲੇ ਸਮੇਂ ਵਿਆਹ ਹੋਇਆ ਸੀ ਤੇ ਉਸ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਇੱਕਦਮ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਕੋਲੋਂ ਸਾਰੇ ਅਹਿਮ ਵਿਭਾਗ ਵਾਪਸ ਲੈ ਲਏ ਸੀ। ਉਹਨਾਂ ਕੋਲ ਕੇਵਲ ਇੱਕ ਖੇਡ ਵਿਭਾਗ ਵਗੈਰਾ ਰਹਿ ਗਿਆ ਸੀ। ਉਦੋਂ ਵੀ ਕਾਫੀ ਚਰਚਾ ਹੋਈ ਸੀ। ਉਂਝ ਆਪਾਂ ਗੱਲ ਕੀਤੀ ਆ ਵੀ ਕੈਬਨਿਟ ਵਿੱਚ ਕਈ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਉਂਦੇ ਰਹੇ। ਇੱਕ ਵਾਰੀ ਇੱਦਾਂ ਦਾ ਉਤਰਾਅ ਚੜ੍ਹਾਅ ਵੀ ਆਇਆ ਜਦੋਂ ਕੁਲਦੀਪ ਸਿੰਘ ਧਾਲੀਵਾਲ ਤੇ ਅਮਨ ਅਰੋੜਾ, ਜਿਹੜੇ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਨੇ, ਉਹਨਾਂ ਕੋਲੋਂ ਬੜੇ ਅਹਿਮ ਵਿਭਾਗ ਵਾਪਸ ਲੈ ਲਏ ਸੀ। ਕੁਲਦੀਪ ਧਾਲੀਵਾਲ ਕੋਲ ਪੇਂਡੂ ਵਿਕਾਸ ਵਿਭਾਗ ਸੀ, ਬਹੁਤ ਚਰਚਿਤ ਸਨ, ਉਹਨਾਂ ਕੋਲੋਂ ਉਹ ਵਿਭਾਗ ਤੇ ਇੱਕ ਅੱਧਾ ਹੋਰ ਵਿਭਾਗ ਜਿਹੜਾ ਸੀ ਉਹ ਵਾਪਸ ਲੈ ਕੇ ਕੇਵਲ NRI ਵਿਭਾਗ ਹੀ ਛੱਡਿਆ ਸੀ। ਇਸੇ ਤਰ੍ਹਾਂ ਅਮਨ ਅਰੋੜਾ ਕੋਲੋਂ ਵੀ ਇੱਕ ਸਮੇਂ ਸਾਰੇ ਅਹਿਮ ਵਿਭਾਗ, ਉਹ 'ਚ ਲੋਕ ਸੰਪਰਕ ਵਿਭਾਗ ਸੀ, ਉਹ ਵਾਪਸ ਲੈ ਲਏ ਸੀ। ਕੁਝ ਵਿਭਾਗ ਅਮਨ ਅਰੋੜਾ ਹੁਣਾਂ ਕੋਲ ਹੁਣ ਹੈਗੇ ਨੇ, ਪਰ ਕਿਹਾ ਜਾਂਦਾ ਵੀ ਉਹ ਬਹੁਤੇ ਅਹਿਮ ਨਹੀਂ ਗੇ। ਔਰ ਵੱਡੀ ਗੱਲ ਇਹ ਵੀ ਇੱਕ ਦਿਨ ਹੈਰਾਨੀਜਨਕ ਢੰਗ ਨਾਲ ਉਹ ਚਿਹਰੇ, ਉਹ MLA cabinet 'ਚ ਸ਼ਾਮਲ ਕੀਤੇ ਗਏ। ਉਹ ਇੱਕ ਸਿਆਸੀ ਤੌਰ ਤੇ ਹੈਰਾਨੀਜਨਕ ਘਟਨਾ ਸੀ, ਜਿਹਦੇ ਵਿੱਚ ਹਰਦੀਪ ਸਿੰਘ ਮੁੰਡੀਆਂ, ਇਹਨਾਂ ਨੂੰ ਸ਼ਾਮਲ ਕਰਕੇ ਬੜੇ ਅਹਿਮ ਵਿਭਾਗ ਦਿੱਤੇ ਗਏ। ਡਾਕਟਰ ਰਵਜੋਤ ਸਿੰਘ, ਉਹਨਾਂ ਨੂੰ ਸ਼ਾਮਲ ਕੀਤਾ ਤੇ ਉਹਨਾਂ ਨੂੰ ਲੋਕਲ ਗਵਰਨਮੈਂਟ ਦਾ ਬੜਾ ਅਹਿਮ ਵਿਭਾਗ ਦਿੱਤਾ। ਇਸੇ ਤਰ੍ਹਾਂ ਬਰਿੰਦਰ ਕੁਮਾਰ ਗੋਇਲ ਨੂੰ ਵੀ ਪਿਛਲੇ ਸਮੇਂ ਕੈਬਨਿਟ 'ਚ ਸ਼ਾਮਲ ਕਰਕੇ ਜਲ ਸਰੋਤ ਵਰਗੇ ਅਹਿਮ ਵਿਭਾਗ ਦਿੱਤੇ ਤੇ ਧਰਮਪ੍ਰੀਤ ਸਿੰਘ ਸੌਂਦ, ਜਿਹੜੇ ਖੰਨੇ ਤੋਂ ਵਿਧਾਇਕ ਨੇ, ਉਹਨਾਂ ਨੂੰ ਵੀ ਕੈਬਨਿਟ 'ਚ ਸ਼ਾਮਲ ਕਰਕੇ ਬਹੁਤ ਹੀ ਅਹਿਮ ਵਿਭਾਗ ਉਹਨਾਂ ਨੂੰ ਦਿੱਤੇ ਗਏ ਹਨ। ਇਸੇ ਤਰ੍ਹਾਂ ਜਲੰਧਰ ਜਿਮਨੀ ਚੋਣ ਜਿੱਤੇ ਮਹਿੰਦਰ ਭਗਤ ਨੂੰ ਵੀ ਪਿਛਲੇ ਸਮੇਂ ਕੈਬਨਿਟ 'ਚ ਸ਼ਾਮਲ ਕੀਤਾ ਗਿਆ ਸੀ। ਉਂਝ ਕੈਬਨਿਟ ਵਿੱਚ ਜਿਹੜੇ ਉਤਰਾਅ ਚੜ੍ਹਾਅ ਆਏ, ਉਹਦੇ ਵਿੱਚ ਅਮਨ ਅਰੋੜਾ ਨੂੰ ਪਹਿਲੀ ਕੈਬਨਿਟ 'ਚ ਸ਼ਾਮਲ ਨਹੀਂ ਸੀ ਕੀਤਾ। ਉਹਨਾਂ ਨੂੰ ਬਾਅਦ 'ਚ ਕੁਝ ਮਹੀਨਿਆਂ ਬਾਅਦ ਜਦੋਂ ਸਰਕਾਰ ਬਣਨ ਨੂੰ ਹੋ ਗਏ ਸੀ ਤੇ ਫਿਰ ਕੈਬਨਿਟ 'ਚ ਜਾਣ ਦਾ ਮੌਕਾ ਮਿਲਿਆ ਸੀ। ਇਸੇ ਤਰ੍ਹਾਂ ਡਾਕਟਰ ਬਲਬੀਰ ਸਿੰਘ ਨੂੰ ਵੀ ਥੋੜਾ ਦੇਰ ਬਾਅਦ ਸਰਕਾਰ ਬਣਨ ਤੋਂ ਬਾਅਦ ਕੈਬਨਿਟ ਵਿੱਚ ਸ਼ਾਮਲ ਕੀਤਾ ਸੀ। ਔਰ ਇੱਕ ਚਰਚਾ ਬਹੁਤ ਹੈਰਾਨੀ ਵੀ ਹੈ ਪਾਰਟੀ ਦੇ ਅੰਦਰ ਵੀ ਤੇ ਬਾਹਰ ਵੀ, ਇੱਕ ਸ਼ਖਸੀਅਤ ਹੈ ਪ੍ਰਿੰਸੀਪਲ ਬੁੱਧ ਰਾਮ, ਬੁਢਲਾਡੇ ਤੋਂ ਵਿਧਾਇਕ ਨੇ, ਦੂਜੀ ਵਾਰ ਦੇ ਵਿਧਾਇਕ ਨੇ, ਸੀਨੀਅਰ ਆਮ ਆਦਮੀ ਪਾਰਟੀ ਦੇ ਲੀਡਰ ਨੇ। ਜਦੋਂ ਬਹੁਤ ਵੱਡਾ 2017 ਦੀ ਚੋਣ ਤੋਂ ਬਾਅਦ ਸੰਕਟ ਆ ਗਿਆ ਸੀ ਪਾਰਟੀ 'ਚ, ਤੇ ਉਦੋਂ ਕੋਰ ਕਮੇਟੀ ਦੀ ਅਗਵਾਈ ਵੀ ਕਰਦੇ ਰਹੇ ਨੇ ਪ੍ਰਿੰਸੀਪਲ ਬੁੱਧ ਰਾਮ। ਔਰ ਪ੍ਰਿੰਸੀਪਲ ਬੁੱਧ ਰਾਮ ਪਿਛਲੇ ਸਮੇਂ ਕਾਰਜਕਾਰੀ ਪ੍ਰਧਾਨ ਵੀ ਰਹੇ ਨੇ ਆਮ ਆਦਮੀ ਪਾਰਟੀ ਪੰਜਾਬ ਦੇ। ਔਰ ਬੁੱਧ ਰਾਮ ਦੀ ਖਾਸੀਅਤ ਇਹ ਹੈ, ਸ਼ਾਇਦ ਕੈਬਨਿਟ ਵਿੱਚ ਸਭ ਤੋਂ ਪੜ੍ਹੇ ਲਿਖੇ ਬੁੱਧ ਰਾਮ ਨੇ, ਪਰ ਉਹਨਾਂ ਨੂੰ ਕੈਬਨਿਟ ਵਿੱਚ ਥਾਂ ਅੱਜ ਤੱਕ ਨਹੀਂ ਮਿਲੀ। ਉਹ ਪ੍ਰਿੰਸੀਪਲ ਰਿਟਾਇਰ ਹੋਏ ਨੇ। ਜਦੋਂ ਸਰਕਾਰ ਬਣੀ ਸੀ ਮਾਨ ਸਰਕਾਰ, ਤੇ ਬੜੀ ਚਰਚਾ ਸੀ ਵੀ ਸਿੱਖਿਆ ਵਿਭਾਗ ਤੇ ਪ੍ਰਿੰਸੀਪਲ ਬੁੱਧ ਰਾਮ ਨੂੰ ਮਿਲੇਗਾ, ਪਰ ਅੱਜ ਤੱਕ ਉਹਨਾਂ ਦੀ ਕੈਬਨਿਟ 'ਚ ਐਂਟਰੀ ਨਾ ਹੋਣੀ ਚਰਚਾ ਦਾ ਵਿਸ਼ਾ ਬਣੀ ਪਈ ਹੈ। ਇਸੇ ਤਰ੍ਹਾਂ ਪ੍ਰੋਫੈਸਰ ਬਲਜਿੰਦਰ ਕੌਰ, ਭਾਵੇਂ ਉਹਨਾਂ ਨੂੰ ਚੀਫ ਵਿਪ ਬਣਾ ਕੇ ਪਿਛਲੇ ਸਮੇਂ ਕੈਬਨਿਟ ਦਾ ਰੈਂਕ ਦੇ ਦਿੱਤਾ, ਪਰ ਉਹਨਾਂ ਨੂੰ ਵੀ ਅੱਜ ਤੱਕ ਕੈਬਨਿਟ 'ਚ ਉਹਨਾਂ ਦੀ ਐਂਟਰੀ ਨਹੀਂ ਹੋਈ। ਦੂਸਰੀ ਵਾਰ ਦੇ ਵਿਧਾਇਕ ਨੇ ਔਰ ਆਮ ਆਦਮੀ ਪਾਰਟੀ ਜਦੋਂ ਪੰਜਾਬ 'ਚ ਪੈਰ ਲਾ ਰਹੀ ਸੀ ਤੇ ਉਦੋਂ ਉਹ ਮੁੱਢਲੇ ਲੀਡਰਾਂ ਵਿੱਚ ਸ਼ਾਮਲ ਸਨ। ਅਕਸਰ ਉਹ ਪ੍ਰੈਸ ਕਾਨਫਰੰਸਾਂ ਕਰਕੇ ਆਪਣੀ ਪਾਰਟੀ ਦੇ ਗੁਣਗਾਨ ਕਰਦੇ ਰਹੇ ਨੇ, ਪਰ ਹੈਰਾਨੀਜਨਕ ਢੰਗ ਨਾਲ ਉਹਨਾਂ ਨੂੰ ਕੈਬਨਿਟ 'ਚ ਅੱਜ ਤੱਕ ਐਂਟਰੀ ਨਹੀਂ ਮਿਲੀ। ਉਂਝ ਪੰਜਾਬ ਕੈਬਨਿਟ ਨਾਲ ਸੰਬੰਧਿਤ ਕਈ ਤਰ੍ਹਾਂ ਦੀ ਚਰਚਾ ਚੱਲਦੀ ਰਹਿੰਦੀ ਹੈ। ਪਿਛਲੇ ਸਮੇਂ ਇਹ ਵੀ ਚਰਚਾ ਚੱਲ ਰਹੀ ਸੀ ਵੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਕੈਬਨਿਟ ਵਿੱਚ ਲਿਆ ਜਾ ਸਕਦਾ। ਉਹ ਸਪੀਕਰ ਕਿਸੇ ਹੋਰ ਨੂੰ ਨਾਂ ਚੱਲਦਾ ਸੀ, ਇੰਦਰਬੀਰ ਸਿੰਘ ਨਿੱਜਰ ਵਰਗੇ ਕਿਸੇ ਨੂੰ ਸਪੀਕਰ ਬਣਾਇਆ ਜਾ ਸਕਦਾ। ਕਿਸੇ ਵੇਲੇ ਇਹ ਵੀ ਨਾਂ ਚੱਲਦਾ ਰਿਹਾ ਵੀ ਕੁਲਤਾਰ ਸਿੰਘ ਸੰਧਵਾਂ ਨੂੰ ਡਿਪਟੀ ਮੁੱਖ ਮੰਤਰੀ ਬਣਾਇਆ ਜਾ ਰਿਹਾ। ਉਹ ਜਦੋਂ ਇੱਕ ਵਾਰੀ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਹੋਏ ਸੀ, ਹਸਪਤਾਲ 'ਚ ਦਾਖਲ ਸੀ, ਤੇ ਉਦੋਂ ਵੀ ਇੱਕ ਅਫਵਾਹ ਚੱਲੀ ਸੀ ਵੀ ਮੁੱਖ ਮੰਤਰੀ ਦਾ ਚਾਰਜ ਕੁਲਤਾਰ ਸਿੰਘ ਸੰਧਵਾਂ ਨੂੰ ਦਿੱਤਾ ਜਾ ਰਿਹਾ। ਇਹ ਚਰਚਾ ਕੈਬਨਿਟ ਦੇ ਸਬੰਧ 'ਚ ਚੱਲਦੀ ਰਹੀ ਹੈ, ਪਰ ਮੁੱਖ ਦੀ ਗੱਲ ਇਹ ਹੈ ਵੀ ਹੁਣ ਪੰਜਾਬ ਕੈਬਨਿਟ ਵਿੱਚ ਦੋ ਅਰੋੜਾ ਸਾਹਿਬ ਸ਼ਾਮਲ ਨੇ, ਇੱਕ ਅਮਨ ਅਰੋੜਾ ਤੇ ਦੂਸਰੇ ਅੱਜ ਸ਼ਾਮਲ ਹੋਏ ਸੰਜੀਵ ਅਰੋੜਾ। ਔਰ ਉਸ ਤੋਂ ਵੀ ਅਗਲੀ ਗੱਲ ਇਹ ਹੈ ਵੀ ਲੁਧਿਆਣੇ 'ਚ ਹੁਣ ਆਮ ਆਦਮੀ ਪਾਰਟੀ ਨੂੰ ਦੋ ਮੰਤਰੀ ਜਿਹੜੇ ਨੇ ਸ਼ਾਮਲ ਨੇ, ਜਿਹਦੇ ਵਿੱਚ ਸੰਜੀਵ ਅਰੋੜਾ ਤੇ ਹਰਦੀਪ ਸਿੰਘ ਮੁੰਡੀਆਂ। ਉਂਝ ਲੁਧਿਆਣੇ ਵਿੱਚ ਸਾਰੀਆਂ ਪਾਰਟੀਆਂ ਦੇ ਬੜੇ ਵੱਡੇ ਚਿਹਰੇ ਜਿਹੜੇ ਨੇ ਉੱਥੇ ਸਰਗਰਮ ਨੇ, ਜਿਵੇਂ ਭਾਰਤੀ ਜਨਤਾ ਪਾਰਟੀ ਵੱਲੋਂ ਰਵਨੀਤ ਬਿੱਟੂ ਜਿਹੜੇ ਨੇ ਉਹ ਲੁਧਿਆਣੇ 'ਚ ਭਾਵੇਂ ਚੋਣ ਹਾਰ ਗਏ ਸੀ, ਪਰ ਹਾਰਨ ਦੇ ਬਾਵਜੂਦ ਅੱਜ ਕੱਲ੍ਹ ਕੇਂਦਰੀ ਰਾਜ ਮੰਤਰੀ ਨੇ, ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜਿਹੜੇ ਨੇ ਉਹ ਲੁਧਿਆਣੇ ਦੇ ਸੰਸਦ ਮੈਂਬਰ ਨੇ। ਸੋ ਕੈਬਨਿਟ ਵਿੱਚ ਅੱਜ ਫੇਰ ਬਦਲ ਜਿਹੜਾ ਹੋਇਆ, ਉਹਦੇ ਵਿੱਚ ਥੋੜ੍ਹਾ ਬਹੁਤਾ ਵਿਭਾਗਾਂ ਦੀ ਚੇਂਜ ਕੀਤੇ ਗਏ ਨੇ, ਪਰ ਮੁੱਖ ਤੌਰ ਤੇ ਵਿਭਾਗ ਪਹਿਲਾਂ ਹੀ ਨੇ, ਜਿਹਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਹੁਣ ਵੀ 9 ਵਿਭਾਗ ਜਿਹੜੇ ਨੇ। ਇਸੇ ਤਰ੍ਹਾਂ ਕੈਬਨਿਟ ਮਿਨਿਸਟਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਕੋਲ 4 ਵਿਭਾਗ ਨੇ, ਅਮਨ ਅਰੋੜਾ ਉਹਨਾਂ ਕੋਲ 4 ਵਿਭਾਗ ਨੇ, ਡਾਕਟਰ ਬਲਜੀਤ ਕੌਰ ਕੋਲ 2 ਵਿਭਾਗ ਨੇ, ਇਸੇ ਤਰ੍ਹਾਂ ਡਾਕਟਰ ਬਲਬੀਰ ਸਿੰਘ ਕੋਲ 3 ਵਿਭਾਗ ਨੇ ਤੇ ਲਾਲ ਚੰਦ ਕਟਾਰੂ ਚੱਕ ਕੋਲ 3 ਵਿਭਾਗ ਨੇ, ਲਾਲਜੀਤ ਸਿੰਘ ਭੁੱਲਰ ਕੋਲ 2 ਵਿਭਾਗ ਨੇ ਤੇ ਇਸੇ ਤਰ੍ਹਾਂ ਹਰਜੋਤ ਬੈਂਸ ਕੋਲ 4 ਵਿਭਾਗ ਨੇ, ਹਰਭਜਨ ਸਿੰਘ ਈਟੀਓ ਕੋਲ 2 ਬੜੇ ਅਹਿਮ ਵਿਭਾਗ ਨੇ ਔਰ ਗੁਰਮੀਤ ਸਿੰਘ ਖੁੱਡੀਆਂ ਕੋਲ 3 ਵਿਭਾਗ ਨੇ, ਡਾਕਟਰ ਰਵਜੋਤ ਸਿੰਘ ਕੋਲ ਵੀ 2 ਵਿਭਾਗ ਨੇ ਔਰ ਬਰਿੰਦਰ ਕੁਮਾਰ ਗੋਇਲ ਕੋਲ ਵੀ 3 ਵਿਭਾਗ ਨੇ। ਇਸੇ ਤਰ੍ਹਾਂ ਹਰਦੀਪ ਸਿੰਘ ਮੁੰਡੀਆਂ ਕੋਲ 3 ਵਿਭਾਗ ਨੇ ਤੇ ਤਰਨਜੀਤ ਸਿੰਘ ਸੌਂਦ ਕੋਲ ਪਹਿਲੋਂ 6 ਵਿਭਾਗ ਸੀ, ਹੁਣ ਉਦਯੋਗ ਵਿਭਾਗ ਜਿਹੜਾ ਹੈ ਇਹ ਸੰਜੀਵ ਅਰੋੜਾ ਨੂੰ ਦੇਣ ਕਾਰਨ ਹੁਣ ਸੋਹਣ ਸਾਹਿਬ ਕੋਲ ਜਿਹੜੇ 5 ਵਿਭਾਗ ਰਹਿ ਗਏ ਨੇ ਤਾਂ ਮਹਿੰਦਰ ਭਗਤ ਕੋਲ ਵੀ 3 ਵਿਭਾਗ ਨੇ।